ਇਹਨਾਂ ਦਾ ਮੋਰ ਬਣੂਗਾ 2027 ਚ ਆ ਕੇ, ਇਹੀ ਝਾੜੂ ਇਹਨਾਂ ਨੂੰ ਮੋਰ ਬਣਾਊਗਾ। ਤੁਸੀਂ ਖੜੋ ਤਾਂ ਸਹੀ, ਵੇਟ ਕਰੋ ਥੋੜਾ ਜਿਹਾ ਟਾਈਮ, ਲੋਕ ਅੱਕੇ ਪਏ ਨੇ। 2027 ਚ ਇਹਨਾਂ ਦੇ ਡਾਂਗਾਂ ਪੈਂਦੀਆਂ ਦਿਖਾਵਾਂਗੇ ਪਿੰਡਾਂ 'ਚ, ਉੱਥੇ ਦੇ ਨਕਾਰੇ ਹੋਏ ਲੋਕ ਆ ਕੇ ਸਾਡੇ ਤੇ ਪਾਲਿਸੀਆਂ ਥੋਪਣਗੇ।
ਕਿ ਜੀ ਕਿਸਾਨਾਂ ਦੇ ਫਾਇਦੇ ਲਈ ਲੈ ਕੇ ਆਏ ਸੀ, ਕਿਸਾਨਾਂ ਨੂੰ ਪਸੰਦ ਨਹੀਂ ਆਈ, ਇਸ ਕਰਕੇ ਅਸੀਂ ਪਾਲਿਸੀ ਵਾਪਸ ਲੈ ਲਈ ਸੀ ਕਿ ਉਹ ਕਿਸਾਨ ਵਿਰੋਧੀ ਨਹੀਂ ਹੈਗੇ ਕਹਿੰਦੇ।
ਪਾਲਿਸੀ ਲਈ ਆ, ਡਾਂਗਾਂ ਤੋਂ ਡਰਦਿਆਂ ਨੇ ਵਾਪਸ। ਹੁਣ ਗੋਦੀ ਮੀਡੀਏ ਤੇ ਬਹਿ ਕੇ ਪਾਲਿਸੀ ਸਮਝਾਉਣ ਦਾ ਮਤਲਬ ਨਹੀਂ ਸੀ, ਆਉਂਦੇ ਫਿਰ ਸੱਥਾਂ 'ਚ ਆ ਕੇ ਸਮਝਾਉਂਦੇ ਤਾਂ ਲੋਕੀ ਉੱਠ ਖੜੇ ਤੇ ਵੀ ਇਹਨਾਂ ਦੇ ਝਾੜੂ ਨਾਲ ਹੀ ਇਹਨਾਂ ਦਾ ਮੋਰ ਬਣਾਵਾਂਗੇ, ਤਾਂ ਵਾਪਸ ਲਈ ਆ ਬਾਈ। ਨਹੀਂ ਇਹ ਕਿੱਥੇ ਲੈਂਦੇ ਸੀਗੇ। ਇੱਕ ਵਾਰ ਨਾ ਵੀ ਨੰਗਲ ਡੈਮ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਸੀਗੀ, ਜਦੋਂ ਹਰਿਆਣੇ ਨੂੰ ਪਾਣੀ ਦੀ ਗੱਲ ਚੱਲੀ ਸੀ, ਕਹਿੰਦਾ ਸਾਡੇ ਲੋਕ ਪਾਣੀ ਦੀ ਵਾਰੀ ਪਿੱਛੇ ਕੁਝ ਮਿੰਟਾਂ ਸਕਿੰਟਾਂ ਪਿੱਛੇ ਨਾ, ਜਦੋਂ ਪਾਣੀ ਦੀ ਵਾਰੀ ਹੁੰਦੀ ਹੈ ਕਹੀ ਨਾਲ ਗੰਡਾਸਾ ਲੈ ਕੇ ਜਾਂਦੇ ਨੇ, ਕਹਿੰਦਾ ਤੁਸੀਂ ਪਾਣੀ ਸਾਤੋਂ ਨਹਿਰਾਂ ਮੰਗਦੇ ਹੋ, ਹਨਾ। ਤਾਂ ਫਿਰ ਹੁਣ ਉਹ ਕਿਵੇਂ ਭੁੱਲ ਗਏ ਵੀ ਜਿਹੜੀ ਸਾਡੀ ਧਰਤੀ, ਸਾਡੀ ਜ਼ਮੀਨ, ਸਾਡੀ ਮਾਂ ਹੈ, ਹੈਂ ਹੁਣ ਕਿਵੇਂ ਦੱਬ ਜਾਓਗੇ ਤੁਸੀਂ? ਯਾਰ ਪੰਜਾਬ ਕੋਈ ਸ਼ਾਮਲਾਟ ਥੋੜੀ ਹੈ, ਜਿਹਦਾ ਜੀ ਕਰਦਾ ਆ ਕੇ ਪੰਜਾਬ 'ਚ ਆ ਜੀਰਕਪੁਰ ਮੋਹਾਲੀ ਦੇਖ ਲਓ, ਤੁਹਾਨੂੰ ਲੱਗਦਾ ਉਹ ਪੰਜਾਬ ਹੈ? ਹੈਂ ਬਾਹਰਲੀਆਂ ਸਟੇਟਾਂ ਤੋਂ ਸਾਰੇ ਆ ਕੇ ਰਹਿ ਚੁੱਕੇ, ਉੱਥੇ ਰਹਿ ਰਹੇ ਨੇ ਇਸ ਟਾਈਮ।
ਮਤਲਬ ਮੁੱਖ ਮੰਤਰੀ ਦਾ ਪ੍ਰਾਪਰਟੀ ਡੀਲਰ ਬਣ ਕੇ ਕਿਸਾਨਾਂ ਨੂੰ ਸਮਝਾ ਰਹੇ ਸੀ ਕਿ ਪਲਾਟਾਂ ਦੇ ਆਹ ਫਾਇਦੇ ਨੇ, ਉਹ ਤਾਂ ਕਹਿੰਦੇ ਜ਼ਮੀਨਾਂ ਵੇਚੋ, ਜ਼ਮੀਨਾਂ 'ਚ ਕੀ ਰੱਖਿਆ ਹੈਗਾ?
ਕਿਸਾਨ ਕੋਲੇ ਤੱਕ ਜ਼ਮੀਨ ਆ, ਚਾਹੇ ਉਹਦੇ ਕੋਲੇ ਵਿੱਘਾ ਚਾਹੇ ਕਿੱਲਾ, ਠੀਕ ਹੈ, ਉਹ ਉਹਦੇ ਸਿਰ ਤੇ ਬੰਦਾ ਆਪਦਾ ਗੁਜ਼ਾਰਾ ਕਰਦਾ ਕਰਦਾ ਚਲਾਉਂਦਾ। ਜਿੰਨਾ ਚਿਰ ਤੁਹਾਡੇ ਕੋਲੇ ਕੋਈ ਟੁਕੜਾ ਹੈਗਾ ਤੁਸੀਂ ਭੁੱਖੇ ਨਹੀਂ ਮਰਦੇ, ਤੁਸੀਂ ਹੋਰਾਂ ਦੀ ਵੀ ਮਦਦ ਕਰਦੇ ਹੋ, ਹੋਰਾਂ ਨੂੰ ਵੀ ਖਵਾਉਂਦੇ ਹੋ। ਜੇ ਸਾਡੇ ਕੋਲੇ ਉਹੀ ਰਹਿ ਗਿਆ, ਅਸੀਂ ਪਲਾਟ ਸਿਰ 'ਚ ਮਾਰਨੇ ਨੇ ਬਾਈ, ਕੀ ਕੱਖ ਖਾ ਕੇ ਗੁਜ਼ਾਰਾ ਕਰਾਂਗੇ? ਖਾਵਾਂਗੇ ਕੀ, ਕਿੱਥੋਂ ਖਾਵਾਂਗੇ, ਘਰ ਕਿੱਥੋਂ ਚਲਾਵਾਂਗੇ? ਅੱਜ ਤਾਂ ਪੰਜਾਬੀ ਜਾਣੇ ਜਾਂਦੇ ਨੇ ਹਰ ਇੱਕ ਦੀ ਮਦਦ ਕਰਨ ਲਈ, ਫਿਰ ਅਸੀਂ ਭਿਖਾਰੀ ਬਣ ਕੇ ਫਿਰਾਂਗੇ।
ਹੁਣ ਅਮਨ ਅਰੋੜਾ ਵਰਗੇ ਦੱਸ ਰਿਹਾ ਕਿ ਖੇਤੀ ਦੇ ਨੁਕਸਾਨ ਆ, ਪਲਾਟਾਂ ਦੇ ਫਾਇਦੇ ਆ, ਉਹਨਾਂ ਲੋਕਾਂ ਬਾਰੇ ਕੀ?
ਅਮਨ ਅਰੋੜੇ ਉਹਨਾਂ ਨੂੰ ਯਾਰ ਠੀਕ ਹੈ, ਉਹੀ ਗੱਲ ਤਾਂ ਹੋਊਗੀ ਨਾ ਵੀ ਡਰਾਇੰਗ ਰੂਮਾਂ 'ਚ ਬਹਿ ਕੇ ਪਾਲਿਸੀਆਂ ਬਣਾਉਣੀਆਂ, ਸਮਝਾਉਣੀਆਂ, ਆਉਣ ਲੋਕਾਂ ਨੂੰ ਬਾਹਰ ਨਿਕਲਣ ਤਾਂ ਸਮਝਾ ਦੇਣਾ ਸੀ। ਕਦੋਂ ਕਹਿੰਦੇ ਆ ਇਹਨਾਂ ਨੇ ਲੋਕਾਂ ਨੂੰ ਪੁੱਛਿਆ, ਲੋਕਾਂ ਦੀ ਰਾਏ ਜਾਣੀ ਹੈ? 80% ਹੈਗੇ ਕਿਸੇ ਪਿੰਡ 'ਚ ਇਹਨਾਂ ਦੇ ਹੱਕ 'ਚ?
ਤੁਸੀਂ ਮੁੱਖ ਮੰਤਰੀ ਦੇ ਹਲਕੇ ਤੋਂ ਆਉਂਦੇ ਹੋ, 3.5 ਸਾਲ ਕਰੀਬ ਲੰਘ ਚੁੱਕਿਆ, ਤੁਹਾਡੇ ਹਲਕੇ ਦਾ ਕੋਈ ਚੰਗਾ ਕੀਤਾ ਨਹੀਂ ਉਹਨਾਂ ਨੇ?
ਬਾਈ ਜੀ ਇਹ ਤਾਂ ਹੁਣ ਮੈਂ ਤੁਹਾਨੂੰ ਕੀ ਦੱਸਾਂ, ਲੋਕਾਂ ਤੋਂ ਹੀ ਦੇਖ ਲਓ। ਜੇ ਕਰਿਆ ਹੁੰਦਾ ਤਾਂ ਅੱਜ ਤੁਹਾਨੂੰ ਟਰੈਕਟਰ ਮਾਰਚ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਰੋਡਾਂ ਤੇ ਦਿਖ ਗਏ ਨਾ। ਜੇ ਕੁਝ ਕਰਿਆ ਹੁੰਦਾ ਤਾਂ ਸ਼ਾਇਦ ਮੈਨੂੰ ਲੱਗਦਾ ਵੀ ਲੋਕ ਹਾਂ ਉਹਨਾਂ ਮਗਰ ਜਾਂਦੇ ਨਾ, ਸਾਡੇ ਮਗਰ ਨਾ ਆਉਂਦੇ।
ਉਹਨਾਂ ਮਗਰ
ਅਸੀਂ ਤਾਂ ਕੋਈ ਲੀਡਰ ਨਹੀਂ ਨਾ ਹੈਗੇ, ਅਸੀਂ ਤਾਂ ਇੱਕ ਆਵਾਜ਼ ਦਿੱਤੀ ਸੀ ਵੀ ਭਾਈ ਆਓ ਆਪਣੇ ਹੱਕਾਂ ਲਈ ਮੁੱਖ ਮੰਤਰੀ ਦੇ ਏਰੀਏ 'ਚੋਂ ਆਪਾਂ ਵੀ ਆਵਾਜ਼ ਬੁਲੰਦ ਕਰੀਏ। ਤਾਂ ਤੁਸੀਂ ਦੇਖ ਲਿਆ ਬਾਈ, ਰੋਡ ਜਾਮ ਕਰੇ ਪਏ ਸੀਗੇ ਨਾ, ਕਿਤੋਂ ਖਾਲੀ ਨਹੀਂ ਦਿਖ ਰਹੀਆਂ ਸੀ ਸੜਕਾਂ, ਸਾਰਾ ਸ਼ਹਿਰ ਭਰਿਆ ਹੋਇਆ ਸੀਗਾ। ਠੀਕ ਹੈ, ਇਸ ਗੱਲ ਦਾ ਮਾਣ ਤਾਂ ਨਹੀਂ ਕਰਦੇ, ਗੁਰੂ ਮਹਾਰਾਜ ਦੀ ਕਿਰਪਾ ਤੇ ਸਾਰੇ ਲੋਕਾਂ ਦਾ ਪਿਆਰ ਸੀਗਾ। ਸਾਡਾ 10 ਕਿਲੋਮੀਟਰ ਦਾ ਕਾਫਲਾ ਸੀਗਾ, ਹਰੇਕ ਬੰਦੇ ਦੇ ਮਨ 'ਚ ਸੀਗਾ ਵੀ ਠੀਕ ਹੈ ਕੋਈ ਬੰਦਾ ਪਹਿਲ ਕਰੇ ਮੁੱਖ ਮੰਤਰੀ ਦੇ ਹਲਕੇ 'ਚੋਂ ਵੀ ਅਸੀਂ ਵੀ ਉਹਦੀ ਸਪੋਰਟ ਕਰੀਏ।
ਇਹ ਵੀ ਤਾਂ ਖਦਸ਼ਾ ਹੈ ਨਾ ਕਿ ਦੁਬਾਰਾ ਵੀ ਤਾਂ ਆ ਸਕਦੇ ਨੇ, ਕਿਸੇ ਹੋਰ ਸਕੀਮ ਰਾਹੀਂ ਆ ਸਕਦੇ ਨੇ, ਇਸੇ Land Pooling Policy ਦੇ ਵਿੱਚ ਸੋਧ ਕਰਕੇ ਆ ਸਕਦੇ ਨੇ।
ਆਉਣਗੇ ਬਾਈ, ਆਉਣਗੇ, ਬਾਰ-ਬਾਰ ਆਉਣਗੇ। ਇਹ ਤਾਂ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ, ਠੀਕ ਹੈ, ਇਹ ਚੀਜ਼ ਨੂੰ ਸਮਝਣਾ ਚਾਹੀਦਾ। ਲੋਕਾਂ 'ਚ ਏਕਾ ਹੋਣਾ ਬਹੁਤ ਜ਼ਰੂਰੀ ਆ। ਆਉਣਗੇ, ਜਿੰਨਾ ਸਮਾਂ ਇਹਨਾਂ ਕੋਲੇ 1.5 ਸਾਲ ਦਾ ਹੈਗਾ, ਇਹ ਆਉਣੋਂ ਤਾਂ ਨਹੀਂ ਟਲਦੇ, ਠੀਕ ਹੈ। ਇਹ ਤਾਂ ਲੋਕਾਂ ਨੂੰ ਏਕਾ ਕਰਕੇ ਇਸ ਚੀਜ਼ ਦਾ ਮਤਲਬ ਦਿਖਾਉਣਾ ਪਊਗਾ, ਇਹਨਾਂ ਸਰਕਾਰਾਂ ਮੂਹਰੇ ਅੜਨਾ ਪਊਗਾ। ਮੈਂ ਤਾਂ ਹੁਣ ਵੀ ਇੱਕ ਗੱਲ ਕਹਿਣਾ, ਮੈਂ ਸਾਰਿਆਂ ਨੂੰ ਇੱਕ ਅਰਜ਼ ਕਰਦਾ ਹੱਥ ਜੋੜ ਕੇ ਵੀ ਤੁਸੀਂ ਪੈਸੇ ਦੀ ਵੀ ਮੰਗ ਨਾ ਰੱਖੋ ਹੁਣ ਇਹਨਾਂ ਮੂਹਰੇ ਵੀ ਸਾਨੂੰ ਪੈਸਾ ਡਬਲ ਦਿਓ, 3 ਗੁਣੇ ਦਿਓ, 4 ਗੁਣੇ ਦਿਓ। ਇਹਨਾਂ ਤੇ ਕਾਟਾ ਮਾਰੋ ਵੀ ਅਸੀਂ ਤਾਂ ਤੁਹਾਨੂੰ ਦੇਣਾ ਹੀ ਕੱਖ ਨਹੀਂਗਾ, ਸਾਡੇ ਕੋਲ ਇਹੀ ਜ਼ਮੀਨ ਹੈਗੀ ਆ, ਕੌਣ ਹੁੰਦੇ ਹੋ ਤੁਸੀਂ ਸਾਡੀ ਜ਼ਮੀਨ ਦੇ?
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਆਪਣੇ ਆਪ ਨੂੰ ਕਿਸਾਨਾਂ ਤੇ ਪਿੰਡਾਂ ਦੇ ਪੁੱਤ ਦੱਸਣ ਵਾਲੇ, ਸੱਥਾਂ ਚੋਂ ਸਰਕਾਰਾਂ ਚਲਾਉਣ ਵਾਲਿਆਂ ਨੇ ਪਿੰਡਾਂ ਤੇ ਸੱਥਾਂ ਦੀ ਸਹਿਮਤੀ ਤੋਂ ਬਿਨਾਂ ਇੱਕ ਪਾਲਿਸੀ ਲਿਆਂਦੀ ਕਿਸਾਨਾਂ ਦੀ ਜ਼ਮੀਨ ਖੋਹਣ ਦੀ ਨੀਤ ਦੇ ਨਾਲ। ਪਰ ਜਦੋਂ ਪੂਰੇ ਪੰਜਾਬ ਦੇ ਆਮ ਲੋਕਾਂ ਨੇ, ਹਰ ਵਰਗ ਨੇ ਕਿਸਾਨਾਂ ਦਾ ਡਟ ਕੇ ਸਾਥ ਦਿੱਤਾ, ਤਾਂ ਇਹ ਸਰਕਾਰ ਇੱਕ ਵਾਰ ਫਿਰ ਇਸ ਸਰਕਾਰ ਨੇ ਯੂ ਟਰਨ ਲਿਆ, ਜਿਸ ਤਰੀਕੇ ਦੇ ਨਾਲ ਇਹ ਸਰਕਾਰ ਜਾਣੀ ਜਾਂਦੀ ਆ। ਤੇ ਸਰਕਾਰ ਨੇ ਕਿਹਾ ਕਿ ਅਸੀਂ ਇਹ Land Pooling Policy ਵਾਪਸ ਲੈਂਦੇ ਹਾਂ, ਕਿਉਂਕਿ ਕਿਸਾਨਾਂ ਨੂੰ ਪਸੰਦ ਨਹੀਂ ਸੀ। ਭਾਵੇਂ ਮੁੱਖ ਮੰਤਰੀ ਚਾਹੇ ਇਹਨਾਂ ਦੇ ਮੰਤਰੀ ਹੋਣ, ਅਮਨ ਅਰੋੜਾ, ਹਰਪਾਲ ਚੀਮਾ, ਪ੍ਰਾਪਰਟੀ ਡੀਲਰ ਬਣ ਕੇ ਕਿਸਾਨਾਂ ਨੂੰ ਕਲੋਨੀਆਂ ਦੇ ਫਾਇਦੇ ਸਮਝਾਉਂਦੇ ਸੀ, ਕਿਸਾਨਾਂ ਨੂੰ ਪਲਾਟਾਂ ਦੇ ਫਾਇਦੇ ਸਮਝਾਉਂਦੇ ਸੀ। ਇਹ ਦੱਸਦੇ ਸੀ ਕਿ ਜ਼ਮੀਨ ਦਾ ਨੁਕਸਾਨ ਆ, ਜ਼ਮੀਨ ਨਾਲੋਂ ਵੱਧ ਫਾਇਦਾ ਕਲੋਨੀਆਂ ਤੇ ਪਲਾਟਾਂ 'ਚ ਆ। ਪਰ ਜਦੋਂ ਲੋਕ ਤਕੜੇ ਹੋਏ, ਪੂਰਾ ਪੰਜਾਬ ਤਕੜਾ ਹੋਇਆ, ਤਾਂ ਸਰਕਾਰ ਨੇ ਸਟੈਪ ਬੈਕ ਕੀਤਾ ਤੇ ਕਿਹਾ ਕਿ ਅਸੀਂ ਇਹ Land Pooling Policy ਵਾਪਸ ਲੈਂਦੇ ਹਾਂ। ਉਸ Land Pooling Policy ਵਾਪਸ ਲੈਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਅੱਜ ਕਿਸਾਨਾਂ ਦੇ ਜੇਤੂ ਮਾਰਚ ਰੱਖੇ ਗਏ। ਧੂਰੀ ਦੇ ਵਿੱਚ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਕਾਂਗਰਸੀ ਆਗੂ hardeep ਸਿੰਘ ਸਰਪੰਚ ਨੇ ਇੱਕ ਵੱਡਾ ਟਰੈਕਟਰ ਮਾਰਚ ਕੱਢਿਆ ਤੇ ਇਸ ਵੇਲੇ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ Akhar ਇਹ ਲੜਾਈ ਕੀ ਜਿੱਤ ਲਈ ਹੈ ਕਿਸਾਨਾਂ ਨੇ, ਕੀ ਅੱਗੇ ਇਸ ਸਰਕਾਰ ਦੀ ਮਨਸ਼ਾ ਕਲੀਅਰ ਆ ਕਿ ਹੋਰ ਅੱਗੇ ਇਹ ਕਿਸੇ ਤਰੀਕੇ ਨਹੀਂ ਆਉਣਗੇ ਕਿਸਾਨਾਂ ਨੂੰ। ਸਰਪੰਚ, ਸਭ ਤੋਂ ਪਹਿਲਾਂ ਤਾਂ ਤੁਸੀਂ ਟਰੈਕਟਰ ਮਾਰਚ ਕੱਢਿਆ। ਮੈਨੂੰ ਯਾਦ ਆ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਨੇ ਰਾਹੁਲ ਗਾਂਧੀ ਨੂੰ ਨਾਲ ਬਿਠਾਇਆ ਸੀ ਟਰੈਕਟਰ ਤੇ, ਇੰਨਾ ਇਕੱਠ ਤਾਂ ਕੈਪਟਨ ਅਮਰਿੰਦਰ ਸਿੰਘ ਵੀ ਨਹੀਂ ਸੀ ਕਰ ਸਕੇ, ਨਾਲੇ ਉਹ ਮੁੱਖ ਮੰਤਰੀ ਸੀਗੇ।
ਨਹੀਂ ਬਾਈ, ਗੱਲ ਇਕੱਠ ਤਾਂ ਚਲੋ ਵੱਡਾ ਹੋਵੇ ਚਾਹੇ ਛੋਟਾ ਹੋਵੇ, ਤੇ ਵੈਸੇ ਵੀ ਸਾਡਾ ਲੀਡਰ ਰਾਹੁਲ ਗਾਂਧੀ ਹੈ, ਇਹ ਵੀ ਉਹਨਾਂ ਦੀ ਇਕੱਠ ਹੈਗਾ। ਜਦੋਂ ਅਸੀਂ ਦੂਜਿਆਂ ਦੇ ਪ੍ਰੋਗਰਾਮਾਂ 'ਚ ਬਾਈ 40 40 50 50 ਟਰੈਕਟਰ ਲਿਜਾ ਸਕਦੇ ਹਾਂ ਯਾਰ, ਕਹਿ ਸਕਦੇ ਹਾਂ ਵੀ ਚਲੋ ਪਹੁੰਚੋ ਉੱਥੇ, ਤਾਂ ਫਿਰ ਇਹ ਤਾਂ ਸਾਡਾ ਆਪਦਾ ਸੀਗਾ, ਤਾਂ ਇੱਥੇ ਤਾਂ ਹੋਣਾ ਬਹੁਤ ਲਾਜ਼ਮੀ ਸੀਗਾ ਵੀ ਇਕੱਠ ਹੋਣਾ ਹੀ ਹੋਣਾ ਸੀਗਾ ਜਦੋਂ ਅਸੀਂ ਆਵਾਜ਼ ਦਿੱਤੀ ਲੋਕਾਂ ਨੂੰ। ਔਰ ਦੂਜੀ ਗੱਲ ਇਹ ਹੈ ਨਾ ਬਾਈ, ਇਸ ਚੀਜ਼ ਨੂੰ ਲੋਕ ਸਮਝ ਚੁੱਕੇ ਸੀ ਵੀ ਇਹ ਲੁੱਟੂ ਨੀਤੀ ਹੈ, ਠੀਕ ਹੈ। ਇਸ ਚੀਜ਼ ਦਾ ਵਿਰੋਧ ਹਰੇਕ ਬੰਦੇ ਦੇ ਮਨ 'ਚ ਸੀਗਾ ਵੀ ਠੀਕ ਹੈ, ਕੋਈ ਬੰਦਾ ਪਹਿਲ ਕਰੇ ਮੁੱਖ ਮੰਤਰੀ ਦੇ ਹਲਕੇ 'ਚੋਂ ਵੀ ਅਸੀਂ ਵੀ ਉਹਦੀ ਸਪੋਰਟ ਕਰੀਏ। ਹਾਂਜੀ।
ਅੱਛਾ, ਸਰਕਾਰ ਤੇ ਕਹਿ ਰਹੀ ਆ, ਪਰ ਸਰਕਾਰ 2-3 ਮਹੀਨੇ ਤਾਂ ਸਰਕਾਰ ਨੇ ਪੂਰਾ ਜ਼ੋਰ ਲਾਇਆ, ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣੇ ਸਰਕਾਰ ਕੱਲ੍ਹ ਦੀ ਹਰ ਮੰਤਰੀ ਇਹਨਾਂ ਦਾ ਕਹਿ ਰਿਹਾ, ਹਰ ਇਹਨਾਂ ਦਾ ਵਰਕਰ ਕਹਿ ਰਿਹਾ, ਭਮੱਕੜ ਜਿਵੇਂ ਕਹਿੰਦੇ ਨੇ, ਹਰ ਭਮੱਕੜ ਇਹ ਕਹਿ ਰਿਹਾ ਕਿ ਜੀ ਕਿਸਾਨਾਂ ਦੇ ਫਾਇਦੇ ਲਈ ਲੈ ਕੇ ਆਏ ਸੀ, ਕਿਸਾਨਾਂ ਨੂੰ ਪਸੰਦ ਨਹੀਂ ਆਈ, ਇਸ ਕਰਕੇ ਅਸੀਂ ਪਾਲਿਸੀ ਵਾਪਸ ਲੈ ਲਈ ਸੀ, ਕਿਉਂਕਿ ਕਿਸਾਨ ਵਿਰੋਧੀ ਨਹੀਂ ਹੈਗੇ ਕਹਿੰਦੇ।
ਬਾਈ ਜੀ ਗੱਲ ਇਹ ਹੈ, ਪਾਲਿਸੀ ਲਈ ਆ ਡਾਂਗਾਂ ਤੋਂ ਡਰਦਿਆਂ ਨੇ ਵਾਪਸ, ਠੀਕ ਹੈ। ਹੁਣ ਗੋਦੀ ਮੀਡੀਏ ਤੇ ਬਹਿ ਕੇ ਪਾਲਿਸੀ ਸਮਝਾਉਣ ਦਾ ਮਤਲਬ ਨਹੀਂ ਸੀ, ਆਉਂਦੇ ਫਿਰ ਸੱਤਾਂ ਚ ਆ ਕੇ ਸਮਝਾਉਂਦੇ ਤਾਂ ਵੀ ਕੀ ਫਾਇਦਾ ਇਹਦਾ, ਕੀ ਨੁਕਸਾਨ ਹੈ। ਇਹ ਤਾਂ ਹੁਣ ਵਾਪਸ ਤਾਂ ਜਦੋਂ ਪਤਾ ਵੀ ਘਰ ਘਰ ਚੋਂ ਉਹੀ ਗੱਲ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਲੋਕੀ ਉੱਠ ਖੜੇ ਤੇ ਵੀ ਇਹਨਾਂ ਦੇ ਝਾੜੂ ਨਾਲ ਹੀ ਇਹਨਾਂ ਦਾ ਮੋਰ ਬਣਾਵਾਂਗੇ, ਤਾਂ ਵਾਪਸ ਲਈ ਆ ਬਾਈ। ਨਹੀਂ ਇਹ ਕਿੱਥੇ ਲੈਂਦੇ ਸੀਗੇ? ਇਹ ਤਾਂ ਵਿਰੋਧ ਹੋਇਆ ਹਰ ਇੱਕ ਜਗ੍ਹਾ ਤੇ, ਲੋਕ ਉਸ ਚੀਜ਼ ਨੂੰ ਸਮਝ ਕੇ ਇਹਨਾਂ ਤੋਂ ਸਮਝਾਇਆ ਨਹੀਂ ਗਿਆ ਹੈ ਵੀ ਉਹਦੇ ਵਿੱਚ ਉਹ ਹਰ ਇੱਕ ਵਰਗ ਨੂੰ ਇਸ ਚੀਜ਼ ਪੱਲੇ ਪੈ ਗਈ ਸੀ ਵੀ ਇਹਨਾਂ ਦੇ ਆਖਰੀ ਨਿਸ਼ਾਨਾ ਕੀ ਆ, ਸਾਡੀਆਂ ਜ਼ਮੀਨਾਂ ਹੜੱਪਣਾ, ਠੀਕ ਹੈ। ਇਹਨਾਂ ਤੇ ਬੀਜੇਪੀ ਦੀ ਅੱਖਾਂ 'ਚ ਰੜਕਦਾ ਪੰਜਾਬ, ਠੀਕ ਹੈ ਨਾ। ਤਾਂ ਇਹਨਾਂ ਨੂੰ ਪਤਾ ਵੀ ਇਹ ਲੋਕ ਜਿੰਨਾ ਚਿਰ ਇਹਨਾਂ ਕੋਲੇ ਮਿੱਟੀ ਹੈ, ਜ਼ਮੀਨ ਹੈ, ਇਹ ਇਹਨਾਂ ਦੀ ਧਰਤੀ ਮਾਂ ਹੈ, ਉਨਾ ਚਿਰ ਇਹਨਾਂ ਲੋਕਾਂ ਦੀ ਗਰਦਨ 'ਚ ਜਿਹੜਾ ਧੌਣ 'ਚ ਕਿੱਲਾ ਰਹੂਗਾ ਹੀ ਰਹੂਗਾ ਪੰਜਾਬੀਆਂ ਦੀ, ਉਨਾ ਚਿਰ ਇਹ ਰਹੂਗਾ ਹੀ ਰਹੂਗਾ। ਤਾਂ ਇਹਨਾਂ ਕੋਲੇ ਇੱਕੋ ਹੀ ਜਰੀਆ ਜੀ, ਪੰਜਾਬ ਦੀਆਂ ਜ਼ਮੀਨਾਂ ਖੋਹਣਾ।
ਜਿਵੇਂ ਅਸੀਂ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੀ ਜਿਹੜੀ ਲੜਨ ਦੀ ਸ਼ਕਤੀ ਆ ਉਹ ਸਾਨੂੰ ਜ਼ਮੀਨਾਂ ਤੋਂ ਮਿਲਦੀ ਆ, ਸਾਡਾ ਸਾਰਾ ਸਰਮਾਇਆ ਹੀ ਜ਼ਮੀਨਾਂ ਨੇ, ਜ਼ਮੀਨਾਂ ਸਿਰ ਤੇ ਹੀ ਅਸੀਂ ਤਕੜੇ ਹੋ ਕੇ ਲੜਦੇ ਹਾਂ ਤੇ ਉਹ ਖੋਹਣ ਦੀ ਕੋਸ਼ਿਸ਼ ਸੀ।
ਬਿਲਕੁਲ ਬਾਈ ਬਿਲਕੁਲ, ਇਹ ਤਾਂ ਸਾਰਿਆਂ ਨੂੰ ਹੀ ਸਾਫ਼ ਪਤਾ। ਦੇਖੋ ਕਿਸਾਨ ਕੋਲੇ ਤੱਕ ਜ਼ਮੀਨ ਆ, ਚਾਹੇ ਉਹਦੇ ਕੋਲੇ ਵਿੱਘਾ ਚਾਹੇ ਕਿੱਲਾ, ਠੀਕ ਹੈ, ਉਹ ਉਹਦੇ ਸਿਰ ਤੇ ਬੰਦਾ ਆਪਦਾ ਗੁਜ਼ਾਰਾ ਕਰਦਾ, ਕਰਦਾ ਚਲਾਉਂਦਾ। ਜਿੰਨਾ ਚਿਰ ਤੁਹਾਡੇ ਕੋਲੇ ਕੋਈ ਟੁਕੜਾ ਹੈਗਾ ਤੁਸੀਂ ਭੁੱਖੇ ਨਹੀਂ ਮਰਦੇ, ਤੁਸੀਂ ਹੋਰਾਂ ਦੀ ਵੀ ਮਦਦ ਕਰਦੇ ਹੋ, ਹੋਰਾਂ ਨੂੰ ਵੀ ਖਵਾਉਂਦੇ ਹੋ। ਜੇ ਸਾਡੇ ਕੋਲੇ ਉਹੀ ਰਹਿ ਗਿਆ, ਅਸੀਂ ਪਲਾਟ ਸਿਰ 'ਚ ਮਾਰਨੇ ਨੇ ਬਾਈ, ਕੀ ਕੱਖ ਖਾ ਕੇ ਗੁਜ਼ਾਰਾ ਕਰਾਂਗੇ? ਖਾਵਾਂਗੇ ਕੀ, ਕਿੱਥੋਂ ਖਾਵਾਂਗੇ, ਘਰ ਕਿੱਥੋਂ ਚਲਾਵਾਂਗੇ? ਅੱਜ ਤਾਂ ਪੰਜਾਬੀ ਜਾਣੇ ਜਾਂਦੇ ਨੇ ਹਰ ਇੱਕ ਦੀ ਮਦਦ ਕਰਨ ਲਈ, ਫਿਰ ਅਸੀਂ ਭਿਖਾਰੀ ਬਣ ਕੇ ਫਿਰਾਂਗੇ।
ਪਰ ਮੁੱਖ ਮੰਤਰੀ ਜਿਹੜੇ 3 ਸਾਲ, ਹਜੇ ਤਾਂ 3 3.25 ਸਾਲ ਹੋਏ ਨੇ ਪਾਵਰ ਚ ਆਇਆਂ ਨੂੰ, ਜਿਹੜੇ ਕਹਿੰਦੇ ਸੀ ਮੈਂ ਇਸ ਪਿੰਡਾਂ ਚੋਂ ਇਹਨਾਂ ਸੱਥਾਂ ਚੋਂ ਹੀ ਗਿਆ, ਮੈਂ ਇਹਨਾਂ ਨੂੰ ਕਦੇ ਭੁੱਲ ਨਹੀਂ ਸਕਦਾ। ਪਰ ਉਹ ਤਾਂ ਜਿਵੇਂ ਪ੍ਰਾਪਰਟੀ ਡੀਲਰ ਨਹੀਂ ਸਮਝਾਉਂਦੇ ਹੁੰਦੇ ਕਿ ਆਹ ਦੇਖੋ ਜੀ ਕਾਰਨਰ ਵਾਲਾ ਪਲਾਟ ਆ, ਇਹਦੇ ਆਹ ਫਾਇਦੇ ਨੇ, ਆਹ ਜੀ ਫਸਟ ਫਲੋਰ ਆ, ਇਹਦੇ ਆਹ ਫਾਇਦੇ ਨੇ, ਆਹ ਜੀ ਗਰਾਊਂਡ ਆ ਇਹਦੇ। ਮਤਲਬ ਮੁੱਖ ਮੰਤਰੀ ਤਾਂ ਪ੍ਰਾਪਰਟੀ ਡੀਲਰ ਬਣ ਕੇ ਕਿਸਾਨਾਂ ਨੂੰ ਸਮਝਾ ਰਹੇ ਸੀ ਕਿ ਪਲਾਟਾਂ ਦੇ ਆਹ ਫਾਇਦੇ ਨੇ, ਉਹ ਤਾਂ ਕਹਿੰਦੇ ਜ਼ਮੀਨਾਂ ਵੇਚੋ, ਜ਼ਮੀਨਾਂ 'ਚ ਕੀ ਰੱਖਿਆ ਹੈਗਾ?
ਬਾਈ ਜੀ ਗੱਲ ਇਹ ਹੈ, ਮੁੱਖ ਮੰਤਰੀ ਵੀ ਆਹ 3 ਸਾਲ ਪਹਿਲਾਂ ਤਾਂ ਕਿਸਾਨ ਦੇ ਮੁੰਡੇ ਤੇ ਇਹੀ ਕਿਸਾਨਾਂ ਕੋਲੇ ਬਹਿ ਕੇ ਇਹਨਾਂ ਨੇ ਰਾਜਨੀਤੀ ਕਰੀ ਹੈ, ਇਹਨਾਂ ਕਿਸਾਨਾਂ ਦੇ ਸਿਰ ਤੇ, ਇਹੀ ਜ਼ਮੀਨਾਂ ਦੇ ਸਿਰ ਤੇ ਰਾਜਨੀਤੀ ਕਰਕੇ ਮੁੱਖ ਮੰਤਰੀ ਬਣੇ ਨੇ। ਠੀਕ ਹੈ, ਹੁਣ ਇਹ ਦਿੱਲੀ ਵਾਲਿਆਂ ਦੇ ਚੰਬਲ 'ਚ ਫਸ ਗਏ, ਉਹ ਤੋਂ ਬਾਹਰ ਨਹੀਂ ਆ ਰਹੇ। ਨੀਤੀਆਂ ਉਹ ਬਣਾਉਂਦੇ ਨੇ, ਥੋਪਦੇ ਇਹ ਨੇ ਲੋਕਾਂ ਤੇ। ਕੀ ਕਰਨੇ ਨੇ ਪਲਾਟ ਅਸੀਂ, ਕੀ ਕਰਨੇ ਨੇ ਅਸੀਂ ਪਲਾਟ, ਕੀ ਕਰਨੇ ਨੇ ਅਸੀਂ ਫਲੈਟ ਬਾਈ ਜੀ? ਮੈਂ ਪਹਿਲਾਂ ਕਿਹਾ ਵੀ ਜੇ ਸਾਡੇ ਕੋਲ, ਸਾਡੇ ਤਾਂ ਜ਼ਮੀਨ ਨਾਲ ਹੀ ਹੈ, ਜੇ ਸਾਡੇ ਕੋਲ ਉਹੀ ਨਹੀਂ ਰਹੀ ਅਸੀਂ ਕੀ ਕਰਨਾ? ਅਸੀਂ ਕੀ ਕਰਨਾ ਪਿੰਡਾਂ ਨੂੰ ਸ਼ਹਿਰ ਬਣਾ ਕੇ? ਦੇਖੋ ਸ਼ਹਿਰਾਂ 'ਚ ਸਾਡੇ ਭਰਾ ਹੀ ਵੱਸਦੇ ਨੇ, ਸਾਡੇ ਲੋਕ ਹੀ ਨੇ ਉਹ। ਪਰ ਯਾਰ ਇਹ ਤਾਂ ਨਹੀਂ ਹੁੰਦਾ ਜੇ ਮੈਂ ਕੱਲ ਨੂੰ ਕਹਾਂ ਵੀ ਸ਼ਹਿਰ ਮਤਲਬ ਢਾਹ ਕੇ ਉਹਨਾਂ ਦਾ ਮਲਬਾ ਕਰ ਦੋ ਇਕੱਠਾ, ਅਸੀਂ ਉੱਥੇ ਖੇਤੀ ਕਰਾਂਗੇ, ਇਹ ਕਿਤੇ ਹੋ ਜਾਊਗਾ? ਸਾਡੇ ਕੋਲੇ ਸਾਡੇ ਘਰ ਜਿਹੋ ਜਿਹੇ ਹੈਗੇ ਨੇ, ਠੀਕ ਹੈ, ਸਾਡੇ ਜ਼ਿਆਦਾ ਚਿੰਤਾ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਕਰਨ ਦੀ ਲੋੜ ਹੈਗੀ। ਹਾਂ, ਜੇ ਕੁਝ ਚੰਗਾ ਕਰ ਸਕਦੇ ਨੇ ਤਾਂ ਕਰ ਦੇਣਾ, ਪਰ ਲੱਗਦਾ ਨਹੀਂ ਉਹਨਾਂ ਦੀ ਨੀਤ ਤੋਂ ਵੀ ਸਾਡਾ ਕੁਝ ਚੰਗਾ ਫਾਇਦਾ ਕਰਨ ਬਾਰੇ ਸੋਚਿਆ।
ਤੁਸੀਂ ਮੁੱਖ ਮੰਤਰੀ ਦੇ ਹਲਕੇ ਤੋਂ ਆਉਂਦੇ ਹੋ, 3.5 ਸਾਲ ਕਰੀਬ ਲੰਘ ਚੁੱਕਿਆ, ਤੁਹਾਡੇ ਹਲਕੇ ਦਾ ਕੋਈ ਚੰਗਾ ਕੀਤਾ ਨਹੀਂ ਉਹਨਾਂ ਨੇ?
ਬਾਈ ਜੀ ਇਹ ਤਾਂ ਹੁਣ ਮੈਂ ਤੁਹਾਨੂੰ ਕੀ ਦੱਸਾਂ, ਲੋਕਾਂ ਤੋਂ ਹੀ ਦੇਖ ਲਓ। ਜੇ ਕਰਿਆ ਹੁੰਦਾ ਤਾਂ ਅੱਜ ਤੁਹਾਨੂੰ ਟਰੈਕਟਰ ਮਾਰਚ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰ ਰੋਡਾਂ ਤੇ ਦਿਖ ਗਏ ਨਾ। ਜੇ ਕੁਝ ਕਰਿਆ ਹੁੰਦਾ ਤਾਂ ਸ਼ਾਇਦ ਮੈਨੂੰ ਲੱਗਦਾ ਵੀ ਲੋਕ ਹਾਂ, ਉਹਨਾਂ ਮਗਰ ਜਾਂਦੇ ਨਾ, ਸਾਡੇ ਮਗਰ ਨਾ ਆਉਂਦੇ। ਅਸੀਂ ਤਾਂ ਕੋਈ ਲੀਡਰ ਨਹੀਂ ਨਾ ਹੈਗੇ, ਅਸੀਂ ਤਾਂ ਇੱਕ ਆਵਾਜ਼ ਦਿੱਤੀ ਸੀ ਵੀ ਭਾਈ ਆਓ ਆਪਣੇ ਹੱਕਾਂ ਲਈ ਮੁੱਖ ਮੰਤਰੀ ਦੇ ਏਰੀਏ 'ਚੋਂ ਆਪਾਂ ਵੀ ਆਵਾਜ਼ ਬੁਲੰਦ ਕਰੀਏ। ਤਾਂ ਤੁਸੀਂ ਦੇਖ ਲਿਆ ਬਾਈ ਜੀ, ਰੋਡ ਜਾਮ ਕਰੇ ਪਏ ਸੀਗੇ ਨਾ, ਕਿਤੋਂ ਖਾਲੀ ਨਹੀਂ ਦਿਖ ਰਹੀਆਂ ਸੀ ਸੜਕਾਂ, ਸਾਰਾ ਸ਼ਹਿਰ ਭਰਿਆ ਹੋਇਆ ਸੀਗਾ ਜਿੱਧਰ ਨੂੰ ਵੀ ਜਾਂਦੇ। ਤੇ ਮੈਨੂੰ ਲੱਗਦਾ ਬਾਈ ਜੀ, ਮੈਂ ਠੀਕ ਹੈ ਇਸ ਗੱਲ ਦਾ ਮਾਣ ਤਾਂ ਨਹੀਂ ਕਰਦੇ, ਗੁਰੂ ਮਹਾਰਾਜ ਦੀ ਕਿਰਪਾ ਤੇ ਸਾਰੇ ਲੋਕਾਂ ਦਾ ਪਿਆਰ ਸੀਗਾ। ਸਾਡਾ 10 ਕਿਲੋਮੀਟਰ ਦਾ ਕਾਫਲਾ ਸੀਗਾ, ਉਹ ਤਾਂ ਹੀ ਹੋਇਆ ਨਾ ਯਾਰ। ਜੇ ਕਿਸੇ ਦਾ ਫਾਇਦਾ ਕਰਿਆ ਹੁੰਦਾ, ਕੁਛ ਸ਼ਹਿਰ ਦਾ ਕੋਈ ਕਰਿਆ ਹੁੰਦਾ, ਤਾਂ ਅੱਜ ਇਹ ਨੌਬਤ ਨਾ ਆਉਂਦੀ ਨਾ।
ਅੱਛਾ ਸਰਪੰਚ, ਤੁਸੀਂ ਗੱਲ ਕੀਤੀ ਕਿ ਸਾਨੂੰ ਤੇ ਪਿੰਡ ਠੀਕ ਨੇ, ਅਸੀਂ ਪਿੰਡਾਂ 'ਚ ਹੀ ਰਹਿਣਾ ਚਾਹੁੰਦੇ ਹਾਂ, ਸ਼ਹਿਰ ਵੀ ਸਾਡੇ ਨੇ, ਪਿੰਡ ਵੀ ਸਾਡੇ ਨੇ। ਪਰ ਜਿਸ ਤਰ੍ਹਾਂ ਸਾਡੇ ਕਿਸਾਨ ਆਗੂਆਂ ਨੇ ਆਖਿਆ ਸੀਗਾ ਕਿ ਆਉਣਗੇ ਦੁਬਾਰਾ ਦੁਬਾਰਾ, ਮੁੜ ਮੁੜ ਆਉਣਗੇ, 2021 ਦੇ ਵਿੱਚ ਖੇਤੀ ਕਾਨੂੰਨ ਵਾਪਸ ਕਰਵਾਏ, 24 ਤੇ 25 'ਚ ਫਿਰ ਆ ਗਏ। ਹਾਲਾਂਕਿ ਭਾਵੇਂ ਇਹ ਵੀ ਜਿਹੜੀ ਪਾਰਟੀ ਆ, ਇਹਨਾਂ ਨੂੰ ਵੀ ਤਾਂ ਕਿਹਾ ਜਾਂਦਾ ਕਿ ਊਰਜਾ ਉੱਥੋਂ ਹੀ ਮਿਲਦੀ ਆ, ਇਹਨਾਂ ਨੂੰ ਵੀ ਤਾਂ ਲੜਨ ਦੀ ਸ਼ਕਤੀ, ਇਹਨਾਂ ਨੂੰ ਤਾਂ ਬੀ ਟੀਮ ਹੋਣ ਦੇ ਇਲਜ਼ਾਮ ਲਾਉਂਦੀ ਆ ਤੁਹਾਡੀ ਪਾਰਟੀ ਕਾਂਗਰਸ ਪਾਰਟੀ ਤਾਂ। ਤੇ ਕੀ ਇਹਨਾਂ ਤੇ ਇਹ ਕੀ ਯਕੀਨ ਕਰ ਲਿਆ ਜਾਵੇ ਕਿ ਦੁਬਾਰੇ ਨਹੀਂ ਆਉਣਗੇ, Land Pooling Policy ਵਾਪਸ ਹੋ ਗਈ? ਕੀ ਇੱਕ ਕਾਗਜ਼ ਜਿਹੜਾ ਉਹ ਪ੍ਰੈਸ ਨੋਟ ਜਾਂ ਕੱਢਿਆ, ਕੀ ਉਹ ਕਾਫੀ ਆ?
ਬਾਈ ਜੀ, ਦਿੱਲੀ ਦੇ ਨਕਾਰੇ ਹੋਏ ਲੋਕ ਹੁਣ ਪੰਜਾਬ ਦੇ ਵਿੱਚ ਪਾਲਿਸੀਆਂ ਬਣਾਉਂਦੇ ਨੇ, ਠੀਕ ਹੈ। ਮੂੰਹ ਸਿਰ ਤਾਂ ਕਿਸੇ ਪਾਲਿਸੀ ਦਾ ਹੈ ਨਹੀਂਗਾ, ਠੀਕ ਹੈ, ਬਣਾ ਤੀ, ਪਰ ਉਹਦਾ ਲੋਕਾਂ ਨੂੰ ਇਹੀ ਨਹੀਂ ਸਮਝਾ ਸਕੇ ਵੀ ਇਹਦਾ ਫਾਇਦਾ ਕੀ ਹੈ, ਨੁਕਸਾਨ ਕੀ ਹੈ, ਹੈਂ। ਤਾਂ ਹੀ ਤਾਂ ਫਿਰ ਹੁਣ ਲੋਕ ਤੁਹਾਨੂੰ, ਤੁਸੀਂ ਥੋੜਾ ਜਿਹਾ ਟਾਈਮ ਖੜੋ, 2027 ਚ ਇਹਨਾਂ ਦੇ ਡਾਂਗਾਂ ਪੈਂਦੀਆਂ ਦਿਖਾਵਾਂਗੇ ਪਿੰਡਾਂ 'ਚ, ਹੈਂ। ਉੱਥੇ ਦੇ ਨਕਾਰੇ ਹੋਏ ਲੋਕ ਆ ਕੇ ਸਾਡੇ ਤੇ ਪਾਲਿਸੀਆਂ ਥੋਪਣਗੇ। ਰਹੀ ਗੱਲ ਪਾਲਿਸੀ ਵਾਪਸ ਦੀ, ਦੇਖੋ ਕਿਹਾ ਤਾਂ ਮਤਲਬ ਪ੍ਰਧਾਨ ਮੰਤਰੀ ਨੇ ਵੀ ਇਹੀ ਗੱਲ ਕਹੀ ਸੀ ਨਾ ਕਿ ਹਾਂ ਜੀ ਮੈਂ ਵਾਪਸ ਲੈ ਲਏ ਬਿੱਲ, ਮੈਨੂੰ ਮਾਫ ਕਰ ਦਿਓ, ਮੇਥੋਂ ਗਲਤੀ ਹੋ ਗਈ, ਜੇ ਹੋ ਗਿਆ। ਅੱਜ ਤੱਕ ਉਹ ਸਾਡੀ MSP ਦਾ ਰੌਲਾ ਚੱਲ ਰਿਹਾ ਨਾ, ਉਹਨਾਂ ਨੇ ਵੀ ਇੱਕ ਪ੍ਰੈਸ ਨੋਟ ਜਾਰੀ ਕਰਿਆ ਹੈਗਾ। ਜਿੰਨਾ ਚਿਰ ਵਿਧਾਨ ਸਭਾ 'ਚ ਮਤਾ ਨਹੀਂ ਪੈਂਦਾ, ਅਸੀਂ ਕਿਵੇਂ ਮੰਨ ਲਈਏ ਜੀ? ਉਨਾ ਚਿਰ ਸਾਡਾ ਵਿਰੋਧ ਜਾਰੀ ਰਹੂਗਾ। ਜਦੋਂ ਵਿਧਾਨ ਸਭਾ 'ਚ ਇਸ ਚੀਜ਼ ਦਾ ਮਤਾ ਪੈ ਗਿਆ, ਅਸੀਂ ਫੇਰ ਯਕੀਨ ਕਰਾਂਗੇ। ਰਹੀ ਗੱਲ ਇਹਨਾਂ ਨੂੰ ਯੂ ਟਰਨ ਲੈਣ ਦੀ, ਤਾਂ ਬਹੁਤ ਆਦਤ ਪੈ ਗਈ ਬਾਈ, 100 ਵਾਰ ਲੈ ਲਿਆ ਯਾਰ, ਪਤਾ ਹੀ ਨਹੀਂ ਕਿਹੜੇ ਹਿਸਾਬ ਨਾਲ ਇਹ ਸੋਚ ਕੇ, ਕਿਹੜੇ ਹਿਸਾਬ ਨਾਲ ਇਹ ਫੈਸਲਾ ਲੈਂਦੇ ਨੇ, ਕਿਹੜੀ ਨੀਤੀ ਬਣਾਉਂਦੇ ਨੇ, ਜਿਹੜੀ ਵਾਪਸ ਲੈਣ ਲੱਗੇ ਵੀ ਸੋਚਦੇ ਨਹੀਂ ਹੈਗੇ। ਉਹਦੀ 5 ਮਿੰਟ ਬਾਅਦ ਇਹਨਾਂ ਦਾ ਬਿਆਨ ਆ ਜਾਂਦਾ, ਜਦੋਂ ਲੋਕ ਉੱਠ ਖੜਦੇ ਨੇ ਵੀ ਅਸੀਂ ਵਾਪਸ ਲੈ ਲਿਆ।
ਅੱਛਾ ਸਰਪੰਚ, ਜਿਵੇਂ ਕਿਸਾਨ ਆਗੂ ਕਹਿੰਦੇ ਰਹੇ ਕਿ ਮੁੜ ਮੁੜ ਆਉਂਦੇ ਨੇਗੇ ਇਹ, ਕੀ ਹੁਣ ਇਹ ਨੀਤੀ ਲਿਆ ਕੇ ਕੀ ਇਹ Land Pooling Policy ਵਾਪਸ ਲੈ ਲੈਣੀ ਕਾਫੀ ਆ? ਦੂਜੇ ਸੂਬੇ ਨੇ, ਸਾਡੇ ਗੁਆਂਢੀ ਸੂਬੇ ਵੀ ਨੇ, ਬਿਹਾਰ ਵੀ ਆ ਹੁਣ ਤਾਂ, ਬਿਹਾਰ 'ਚ ਦੱਸੋ ਕੀ ਰੁਜ਼ਗਾਰ ਆ, ਕੀ ਕਾਰੋਬਾਰ ਆ? ਬਿਹਾਰ ਵਰਗੇ ਸੂਬੇ ਨੇ ਇਹ ਕਾਨੂੰਨ ਪਾਸ ਕਰਤਾ ਕਿ ਸਾਡੇ ਇੱਥੇ ਜਿਹੜਾ ਮਰਜ਼ੀ ਆਵੇ, ਰਹੇ, ਕਾਰੋਬਾਰ ਕਰੇ, ਪਰ ਅਸੀਂ ਇੱਥੇ ਕਿਸੇ ਨੂੰ ਮਲਕੀਅਤ ਨਹੀਂ ਦੇਵਾਂਗੇ, ਉਹਦੀਆਂ ਕੋਈ ਸ਼ਰਤਾਂ ਹੋਣਗੀਆਂ। ਤਾਂ ਸਾਡੇ ਪੰਜਾਬ ਵਾਲਿਆਂ ਨੂੰ ਕਿਉਂ ਡਰ ਲੱਗਦਾ ਹੁਣ ਤੱਕ? ਇਹਨਾਂ ਨੇ ਪੰਜਾਬ ਕਿਉਂ ਸ਼ਾਮਲਾਟ ਬਣਾ ਰੱਖਿਆ?
ਬਾਈ ਜੀ ਦੇਖੋ, ਗੱਲ ਇਹ ਹੈ, ਜੰਮੂ ਕਸ਼ਮੀਰ ਠੀਕ ਹੈ, ਉਹ ਵੀ ਤੇ ਹਿਮਾਚਲ ਵੀ, ਰਾਜਸਥਾਨ ਵੀ, ਬਿਹਾਰ ਵੀ, ਉਹਦੇ 'ਚ ਇੱਕ ਬਿੱਲ ਪਾਸ ਹੋ ਗਿਆ ਕਿ ਬਾਹਰਲਾ ਬੰਦਾ ਆਵੇ, ਆ ਕੇ ਆਪਦਾ ਕੰਮ ਕਰੇ, ਕਮਾਈ ਕਰਕੇ ਵਾਪਸ ਜਾਵੇ, ਜੇ ਰਹਿਣਾ ਤਾਂ ਉਹ ਇੱਥੇ ਦੀਆਂ ਸ਼ਰਤਾਂ ਪੂਰੀਆਂ ਕਰਕੇ ਰਹੇ। ਸਾਡੇ ਜਵਾਕ ਕੈਨੇਡਾ ਅਮਰੀਕਾ ਜਾਂਦੇ ਨੇ ਬਾਈ, 7-7 8-8 ਸਾਲ ਉਹਨਾਂ ਨੂੰ ਕਰੋੜਾਂ ਲੱਖਾਂ ਰੁਪਈਆ ਅਸੀਂ ਟੈਕਸ ਦਾ ਭਰ ਦਿੰਦੇ ਆ ਯਾਰ, ਤਾਂ ਜਾ ਕੇ 7-8 ਸਾਲਾਂ ਬਾਅਦ ਅਸੀਂ ਸ਼ਰਤਾਂ ਪੂਰੀਆਂ ਕਰਕੇ ਰਹਿੰਦੇ ਆ ਉੱਥੇ। ਠੀਕ ਹੈ, ਪਾਸ ਹੋਣ ਰੂਲ ਤੇ ਆਉਣ, ਕੰਮ ਕਰਨ ਆਪਦਾ, ਜੇ ਸ਼ਰਤਾਂ ਪੂਰੀਆਂ ਕਰਕੇ ਰਹਿ ਲੈਣ, ਸਾਨੂੰ ਕੀ ਹੈ, ਬਣਨਾ ਚਾਹੀਦਾ, ਠੀਕ ਹੈ।
ਮਤਲਬ ਲਗਾਤਾਰ ਜਿਸ ਚੀਜ਼ ਦੀ ਡਿਮਾਂਡ ਹੋ ਰਹੀ ਆ ਕਿ ਜਿਸ ਤਰੀਕੇ ਕਿਹਾ ਜਾਂਦਾ ਕਿ ਕੇਂਦਰ ਦੀ ਤੇ ਅੱਖਾਂ ਪੰਜਾਬ ਦੀਆਂ ਜ਼ਮੀਨਾਂ ਤੇ, ਉਹ ਤਾਂ ਹੀ ਤਾਂ ਬਚੀਆਂ ਜਾ ਸਕਦੀਆਂ ਨੇ, ਤਾਂ ਹੀ ਬਚਾਈਆਂ ਜਾ ਸਕਦੀਆਂ ਨੇ ਕਿ ਜੇ ਪੰਜਾਬ ਵਿਧਾਨ ਸਭਾ ਵੀ ਇਹੋ ਜਿਹਾ ਕੋਈ ਐਕਟ ਲਿਆਵੇ, ਕਾਨੂੰਨ ਕੋਈ ਬਿੱਲ ਪਾਸ ਕਰੇ, ਉਹਨੂੰ ਕਾਨੂੰਨ ਬਣਾਵੇ।
ਕਰਨਾ ਚਾਹੀਦਾ ਜੀ। ਜਿੰਨਾ ਚਿਰ ਐਕਟ ਪਾਸ ਨਹੀਂ ਕਰਦੇ ਯਾਰ, ਪੰਜਾਬ ਕੋਈ ਸਿਆਮਲਾਟ ਥੋੜੀ ਹੈ ਜਿਹਦਾ ਜੀ ਕਰਦਾ ਆ ਕੇ ਪੰਜਾਬ 'ਚ। ਆ ਜੀਰਕਪੁਰ ਮੋਹਾਲੀ ਦੇਖ ਲਓ, ਤੁਹਾਨੂੰ ਲੱਗਦਾ ਉਹ ਪੰਜਾਬ ਹੈ? ਹੈਂ, ਬਾਹਰਲੀਆਂ ਸਟੇਟਾਂ ਤੋਂ ਸਾਰੇ ਆ ਕੇ ਰਹਿ ਚੁੱਕੇ, ਉੱਤੇ ਰਹਿ ਰਹੇ ਨੇ ਇਸ ਟਾਈਮ, ਠੀਕ ਹੈ। ਜਿੰਨਾ ਚਿਰ ਇਹ ਐਕਟ ਪਾਸ ਨਹੀਂ ਕਰਦੇ, ਉਨਾ ਚਿਰ ਪੰਜਾਬ ਦੇ ਵਿੱਚ, ਠੀਕ ਹੈ, ਪੰਜਾਬੀ ਇਹ ਨਹੀਂ ਕਹਿ ਸਕਦੇ ਵੀ ਆਪਾਂ ਸੇਫ ਹੋ ਕੇ ਨਹੀਂ ਰਹਿ ਸਕਦੇ। ਇਹ ਉਹਨਾਂ ਟਾਈਮ ਉਹਨਾਂ ਨੂੰ ਖਤਰਾ ਇੱਕ ਕਿਸਮ ਦਾ ਵੀ ਸਾਨੂੰ ਕਿਸੇ ਟਾਈਮ ਵੀ ਇਹ ਸਰਕਾਰਾਂ ਨੇ ਆਪਦੇ ਚੰਬਲ 'ਚ ਫਸਾ ਕੇ ਸਾਡੇ ਤੇ ਕੁਝ ਥੋਪ ਕੇ ਕਿਸੇ ਟਾਈਮ ਵੀ ਸਾਡੀਆਂ ਜ਼ਮੀਨਾਂ ਲਾ ਲਓ, ਕੁਝ ਵੀ ਲਾ ਲਓ, ਤੇ ਕਬਜ਼ਾ ਇਹ ਕਰਨ ਲੱਗੇ ਮਿੰਟ ਮਾਰਨਗੇ। ਇਹ ਬੀਜੇਪੀ ਵੀ ਚਾਹੁੰਦੀ ਹੈ ਵੀ ਕਿਸੇ ਨਾ ਕਿਸੇ ਲੋਟ ਉਹਨਾਂ ਦੀ ਅੱਖਾਂ 'ਚ ਅਸੀਂ ਉਦੋਂ ਦੇ ਹੀ ਰੜਕਦੇ ਹਾਂ ਜਦੋਂ ਉਹ ਬਿੱਲ ਵਾਪਸ ਲੈਣੇ ਪੈ ਗਏ, ਤੇ ਤਾਂ ਬੀਜੇਪੀ ਇਹ ਮੌਕਾ ਕਦੇ ਨਹੀਂ ਗਵਾਉਣਾ ਚਾਹੁੰਦੀ।
ਜਦੋਂ ਪ੍ਰਧਾਨ ਮੰਤਰੀ ਨੂੰ ਮਾਫੀ ਮੰਗਣੀ ਪੈ ਗਈ।
ਹਾਂ, ਮਾਫੀ ਮੰਗਣੀ ਪੈ ਗਈ ਤੇ ਬੀਜੇਪੀ ਇਹ ਮੌਕਾ ਕਦੇ ਨਹੀਂ ਗਵਾਊਗੀ। ਹੈ ਇਹ ਉਹਨਾਂ ਦੀ ਬੀ ਟੀਮ ਹੈ। ਦੇਖੋ ਗੱਲ ਕੀ ਹੈ, ਇਹਨਾਂ ਨੇ ਹੁਣ ਉੱਥੋਂ ਦੇ ਨਕਾਰੇ ਹੋਏ ਲੋਕ ਨੇ, ਇਹਨਾਂ ਨੂੰ ਪਤਾ 2027 ਚ ਸਾਨੂੰ ਹੁਣ ਲੋਕ ਮੌਕਾ ਨਹੀਂ ਦਿੰਦੇ, ਤਾਂ ਕਾਰਨ ਕੀ ਹੈ ਵੀ ਇੱਥੋਂ ਟਰੱਕਾਂ ਦੇ ਟਰੱਕ ਅਸੀਂ ਪੈਸਿਆਂ ਦੇ ਭਰ ਕੇ ਲੈ ਜਾਈਏ, ਹੌਲੀ ਹੌਲੀ ਬੀਜੇਪੀ ਕਣੀ ਦੀ ਘੁੰਮ ਕੇ ਫੇਰ ਆ ਜਾਂਗੇ। ਡਾਇਰੈਕਟ ਸਾਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ, ਤਾਂ ਸਾਡੇ ਕੋਲੇ ਮੌਕਾ ਹੈ ਪੈਸੇ ਕਮਾਉਣ ਦਾ, ਉਹ ਤਾਂ ਕਮਾ ਲਈਏ।
ਪਰ ਠੀਕ ਆ, ਇੱਕ ਸਰਕਾਰ ਵੱਲੋਂ ਇੱਕ ਉਹ ਨੋਟਿਸ ਜਾਇਆ, ਉਹ ਤੇ ਸੈਕਟਰੀ ਦੇ ਸਾਈਨ ਨੇ ਕਿ Land Pooling Policy ਵਾਪਸ ਲੈ ਲਈ, ਪਰ ਇਹ ਵੀ ਤਾਂ ਖਦਸ਼ਾ ਹੈ ਨਾ ਕਿ ਦੁਬਾਰਾ ਵੀ ਤਾਂ ਆ ਸਕਦੇ ਨੇ, ਕਿਸੇ ਹੋਰ ਸਕੀਮ ਰਾਹੀਂ ਆ ਸਕਦੇ ਨੇ, ਇਸੇ Land Pooling Policy ਦੇ ਵਿੱਚ ਸੋਧ ਕਰਕੇ ਆ ਸਕਦੇ ਨੇ।
ਆਉਣਗੇ ਬਾਈ, ਆਉਣਗੇ, ਬਾਰ-ਬਾਰ ਆਉਣਗੇ। ਇਹ ਤਾਂ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ, ਠੀਕ ਹੈ, ਇਹ ਚੀਜ਼ ਨੂੰ ਸਮਝਣਾ ਚਾਹੀਦਾ, ਲੋਕਾਂ 'ਚ ਏਕਾ ਹੋਣਾ ਬਹੁਤ ਜ਼ਰੂਰੀ ਆ। ਆਉਣਗੇ, ਜਿੰਨਾ ਸਮਾਂ ਇਹਨਾਂ ਕੋਲੇ 1.5 ਸਾਲ ਦਾ ਹੈਗਾ, ਇਹ ਆਉਣੋਂ ਤਾਂ ਨਹੀਂ ਟਲਦੇ, ਠੀਕ ਹੈ। ਇਹ ਤਾਂ ਲੋਕਾਂ ਨੂੰ ਏਕਾ ਕਰਕੇ ਇਸ ਚੀਜ਼ ਦਾ ਮਤਲਬ ਦਿਖਾਉਣਾ ਪਊਗਾ, ਇਹਨਾਂ ਸਰਕਾਰਾਂ ਮੂਹਰੇ ਅੜਨਾ ਪਊਗਾ, ਤਾਂ ਮੁੜਨਗੇ ਇਹ ਜੀ।
ਅੱਛਾ, ਤੇ ਦੂਜੇ ਸਰਪੰਚ, ਇਸ ਤੁਹਾਡੇ ਨੇੜੇ ਦੀ ਹਲਕਾ ਦਿੜਬਾ, ਤੁਹਾਡੇ ਨੇੜੇ ਦੀ ਹਲਕਾ ਸੁਨਾਮ ਆ, ਹੁਣ ਬਹੁਤ ਸਾਰੇ ਤਾਂ ਲੀਡਰ ਇਹਨਾਂ ਦੇ ਐਸੇ ਵੀ ਨੇ ਜਿਨ੍ਹਾਂ ਦਾ ਕਦੇ ਖੇਤੀ ਨਾਲ ਵਾਹ ਹੀ ਨਹੀਂ ਪਿਆ ਹੋਊਗਾ। ਹਰਪਾਲ ਚੀਮਾ ਨੇ, ਅਮਨ ਅਰੋੜਾ ਨੇ, ਅਮਨ ਅਰੋੜਾ ਨੇ ਕਿੱਦੇ ਮਤਲਬ ਹੱਥ 'ਚ ਦਾਤੀ ਨਹੀਂ ਫੜੀ ਹੋਣੀ, ਜਿਵੇਂ ਮੈਂ ਕਹਿਣਾ ਹੁੰਦਾ ਉਹਨਾਂ ਬਾਰੇ, ਉਹਨੇ ਕਦੇ ਅਮਨ ਅਰੋੜਾ ਨੇ ਹੱਥ 'ਚ ਦਾਤੀ ਨਹੀਂ ਫੜੀ ਹੋਣੀ, ਮੋਢੇ ਤੇ ਕਹੀ ਨਹੀਂ ਧਰੀ ਹੋਣੀ। ਹੁਣ ਅਮਨ ਅਰੋੜਾ ਵਰਗੇ ਦੱਸ ਰਿਹਾ ਕਿ ਖੇਤੀ ਦੇ ਨੁਕਸਾਨ ਆ, ਪਲਾਟਾਂ ਦੇ ਫਾਇਦੇ ਆ, ਉਹਨਾਂ ਲੋਕਾਂ ਬਾਰੇ ਕੀ ਕਹੋ?
ਫਿਰ ਬਾਈ ਜੀ ਗੱਲ ਇਹ ਆ ਕੇ ਸੱਥਾਂ 'ਚ ਸਮਝਾ ਦਿੰਦੇ ਤਾਂ। ਇੱਕ ਵਾਰ ਨਾ ਬਈ ਨੰਗਲ ਡੈਮ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਸੀਗੀ, ਜਦੋਂ ਹਰਿਆਣੇ ਨੂੰ ਪਾਣੀ ਦੀ ਗੱਲ ਚੱਲੀ ਸੀ, ਕਹਿੰਦਾ ਸਾਡੇ ਲੋਕ ਪਾਣੀ ਦੀ ਵਾਰੀ ਪਿੱਛੇ ਕੁਝ ਮਿੰਟਾਂ ਸਕਿੰਟਾਂ ਪਿੱਛੇ ਨਾ, ਜਦੋਂ ਪਾਣੀ ਦੀ ਵਾਰੀ ਹੁੰਦੀ ਹੈ, ਕਹੀ ਨਾਲ ਗੰਡਾਸਾ ਲੈ ਕੇ ਜਾਂਦੇ ਨੇ, ਕਹਿੰਦਾ ਤੁਸੀਂ ਪਾਣੀ ਸਾਤੋਂ ਨਹਿਰਾਂ ਮੰਗਦੇ ਹੋ, ਹਨਾ। ਤਾਂ ਫਿਰ ਹੁਣ ਉਹ ਕਿਵੇਂ ਭੁੱਲ ਗਏ ਵੀ ਜਿਹੜੀ ਸਾਡੀ ਧਰਤੀ, ਸਾਡੀ ਜ਼ਮੀਨ ਸਾਡੀ ਮਾਂ ਹੈ, ਹੈਂ, ਹੁਣ ਕਿਵੇਂ ਦੱਬ ਜਾਓਗੇ ਤੁਸੀਂ? ਅਮਨ ਅਰੋੜੇ ਉਹਨਾਂ ਨੂੰ ਯਾਰ ਠੀਕ ਹੈ, ਉਹੀ ਗੱਲ ਤਾਂ ਹੋਊਗੀ ਨਾ ਵੀ ਡਰਾਇੰਗ ਰੂਮਾਂ 'ਚ ਬਹਿ ਕੇ ਪਾਲਿਸੀਆਂ ਬਣਾਉਣੀਆਂ, ਸਮਝਾਉਣੀਆਂ, ਆਉਣ ਲੋਕਾਂ ਨੂੰ ਬਾਹਰ ਨਿਕਲਣ ਤਾਂ ਸਮਝਾ ਦੇਣਾ ਸੀ। ਕਦੋਂ ਕਹਿੰਦੇ ਆ ਕਮ ਸੇ ਕਮ ਮੈਂ ਵੀ ਬਾਈ ਪੰਚਾਇਤ ਸਰਪੰਚ ਰਿਹਾ, ਸਾਡਾ ਨਾ ਇੱਕ ਗ੍ਰਾਮ ਸਭਾ ਦਾ ਮਤਾ ਪੈਂਦਾ ਹੁੰਦਾ ਜਦੋਂ ਅਸੀਂ ਕੋਈ, ਠੀਕ ਹੈ, ਕੋਈ ਇੱਕ ਆਪਣਾ ਪਿੰਡਾਂ ਦੇ ਹਿਸਾਬ ਨਾਲ ਕਹਿ ਦਈਏ ਵੀ ਕੋਈ ਕਿਸੇ ਚੀਜ਼ ਲਈ ਆਪਾਂ ਨੇ ਗ੍ਰਾਂਟ ਲੈ ਕੇ ਉਹ 'ਤੇ ਲਾਉਣੀ ਆ ਜਾਂ ਕੋਈ ਬਿੱਲ ਜਾਰੀ ਕਰਨਾ, ਪਿੰਡ ਦਾ ਜਿਵੇਂ ਸਿਸਟਮ ਹੁੰਦਾ ਹੈ ਨਾ, ਤਾਂ ਵੀ 80% ਇੱਕ ਪਾਸੇ ਲੋਕ ਹੋਣੇ ਚਾਹੀਦੇ ਨੇ ਸਹਿਮਤ, ਤਾਂ ਜਾ ਕੇ ਉਹ ਚੀਜ਼ ਪਾਸ ਹੁੰਦੀ ਹੈ। ਇਹ ਨਹੀਂ ਹੈਗਾ ਵੀ ਅਸੀਂ ਗ੍ਰਾਮ ਸਭਾ ਸੱਦੀ ਤੋਂ ਬਿਨਾਂ ਫੈਸਲਾ ਲੈ ਜਾਂਗੇ। 80% ਲੋਕ ਹੁਣ ਇਹਨਾਂ ਨੇ ਲੋਕਾਂ ਨੂੰ ਪੁੱਛਿਆ, ਲੋਕਾਂ ਦੀ ਰਾਏ ਜਾਣੀ ਹੈ, 80% ਹੈਗੇ ਕਿਸੇ ਪਿੰਡ 'ਚੋਂ ਇਹਨਾਂ ਦੇ ਹੱਕ 'ਚ?
ਨਹੀਂ, ਉਹ ਜਿਹੜਾ ਲੈਂਡ ਐਕੁਇਜ਼ੀਸ਼ਨ ਐਕਟ ਸੀਗਾ 2013 ਵਾਲਾ, ਇਹਨਾਂ ਨੇ ਤਾਂ ਉਹ ਵੀ ਇੱਕ ਪਾਸੇ ਰੱਖਿਆ ਨਾ। ਉਹਦੇ ਵਿੱਚ ਵੀ ਇਹ ਸ਼ਰਤ ਆ ਕਿ ਜੇ ਲੈਂਡ ਸਰਕਾਰ ਨੂੰ ਚਾਹੀਦੀ ਆ ਤਾਂ 70% ਗ੍ਰਾਮ ਸਭਾ ਇੱਕ ਪਾਸੇ ਹੋਣੀ ਚਾਹੀਦੀ ਹੈ, ਮਨਜ਼ੂਰੀ ਹੋਣੀ ਚਾਹੀਦੀ ਆ, ਬਹੁਮਤ, ਤੇ ਜੇ ਕਿਸੇ ਕਾਰਪੋਰੇਟ ਨੂੰ, ਕੰਪਨੀ ਨੂੰ ਚਾਹੀਦੀ ਆ ਤਾਂ 80% ਹੋਣੀ ਚਾਹੀਦੀ ਆ। ਤਾਂ 2013 ਵਾਲਾ ਕਾਨੂੰਨ ਵੀ ਇਹਨਾਂ ਨੇ ਤਾਂ ਛਿੱਕੇ ਟੰਗਿਆ।
ਬਾਈ ਜੀ, ਗੱਲ ਇਹ ਹੈ, ਇਹਨਾਂ ਕੋਲੇ ਇੰਨਾ ਟਾਈਮ ਇਹ ਹੈ ਨਹੀਂ ਵੀ ਕਿਸੇ ਪਾਲਿਸੀ ਨੂੰ ਇਹ ਸਮਝ ਲੈਣ, ਸਮਝੇ ਹੈ ਨਹੀਂ ਇਹਨਾਂ ਨੂੰ ਕਾਸੇ ਦੀ। 2013 ਦੇ ਵਿੱਚ ਜਿਹੜਾ ਕਾਂਗਰਸ ਸਰਕਾਰ ਵੇਲੇ ਉਹ ਬਣਾਇਆ ਗਿਆ ਸੀ ਐਕਟ ਨਾ, ਉਹਦੇ 'ਚ ਲੋਕਾਂ ਨੂੰ 4 ਗੁਣੇ ਵੱਧ ਉਹਦਾ ਮੁਆਵਜ਼ਾ ਦੇਣਾ ਸੀ ਵੀ ਉੱਜੜ ਕੇ ਜਾਣਗੇ ਇੱਕ, ਹਾਂ, ਮੁੜ ਵਸੇਬਾ ਹੋਊਗੇ।
ਮੁੜ ਵਸੇਬਾ ਹੋਵੇ,
ਇੱਕ ਜਗ੍ਹਾ ਤੋਂ ਉੱਜੜ ਕੇ ਜਾਣਾ ਬਹੁਤ ਔਖਾ ਹੈ। ਮੈਂ ਨਾ ਬਾਈ, ਮੈਂ ਤੁਹਾਨੂੰ ਦੱਸਦਾ, ਮੈਂ ਪਿੰਡ ਤੋਂ ਉਰੇ ਆ ਕੇ ਰਹਿ ਰਿਹਾ। ਖੇਤ ਦੇ ਵਿੱਚ ਮੈਂ 2005 ਚ ਆ ਗਿਆ ਸੀ। ਮੇਰੇ ਬਜ਼ੁਰਗ ਸੀਗੇ, ਜਿੰਨਾ ਚਿਰ ਉਹ ਦੁਨੀਆ ਛੱਡ ਕੇ ਨਹੀਂ ਗਏ ਨਾ, ਮੈਨੂੰ ਇਹ ਕਹਿੰਦੇ ਰਹੇ ਨੇ ਵੀ ਤੁਸੀਂ ਸਾਨੂੰ ਸਾਡੇ ਲੋਕਾਂ ਤੋਂ ਦੂਰ ਕਰਤਾ, ਠੀਕ ਹੈ, ਤੁਸੀਂ ਯਾਰ ਸਾਡੇ ਪਿੰਡਾਂ ਦੇ ਪਿੰਡ ਉਜਾੜਨ ਨੂੰ ਫਿਰਦੇ ਹੋਗੇ, ਇੱਕ ਉਸ ਕੋਨੇ ਪੰਜਾਬ ਦੇ, ਇੱਕ ਉਸ ਕੋਨੇ, ਇੱਕ ਉਸ ਸਟੇਟ 'ਚ, ਇੱਕ ਉਸ ਸਟੇਟ 'ਚ, ਫਿਰ ਦੇ ਕੀ ਰਹੇ ਹੋ ਲੋਕਾਂ ਨੂੰ?
ਪਲਾਟ,
ਮੈਂ ਤਾਂ ਹੁਣ ਵੀ ਇੱਕ ਗੱਲ ਕਹਿਣਾ, ਮੈਂ ਸਾਰਿਆਂ ਨੂੰ ਇੱਕ ਅਰਜ਼ ਕਰਦਾ ਹੱਥ ਜੋੜ ਕੇ ਵੀ ਤੁਸੀਂ ਪੈਸੇ ਦੀ ਵੀ ਮੰਗ ਨਾ ਰੱਖੋ ਹੁਣ ਇਹਨਾਂ ਮੂਹਰੇ ਵੀ ਸਾਨੂੰ ਪੈਸਾ ਡਬਲ ਦਿਓ, 3 ਗੁਣੇ ਦਿਓ, 4 ਗੁਣੇ ਦਿਓ। ਇਹਨਾਂ ਤੇ ਕਾਟਾ ਮਾਰੋ ਵੀ ਅਸੀਂ ਤਾਂ ਤੁਹਾਨੂੰ ਦੇਣਾ ਹੀ ਕੱਖ ਨਹੀਂਗਾ, ਜਮੀ ਨਹੀਂ ਦੇਣਾ ਜੀ, ਕੱਖ ਨਹੀਂ ਦੇਣਾ।
ਜ਼ਮੀਨ ਦਾ ਪੂਰਾ ਨਹੀਂ ਮਿਲਣਾ।
ਸਾਡੇ ਕੋਲ ਇਹੀ ਜ਼ਮੀਨ ਹੈਗੀ ਆ, ਕੌਣ ਹੁੰਦੇ ਹੋ ਤੁਸੀਂ ਸਾਡੀ ਜ਼ਮੀਨ ਦੇ? ਮੈਂ ਤੁਹਾਨੂੰ ਦੱਸਿਆ, ਇਹ ਸਾਰੀਆਂ ਚੀਜ਼ਾਂ ਦਾ ਨਾ ਇਹਨਾਂ ਦਾ ਮੋਰ ਬਣੂਗਾ 2027 ਚ ਆ ਕੇ, ਇਹੀ ਝਾੜੂ ਇਹਨਾਂ ਨੂੰ ਮੋਰ ਬਣਾਊਗਾ। ਤੁਸੀਂ ਖੜੋ ਤਾਂ ਸਹੀ, ਵੇਟ ਕਰੋ ਥੋੜਾ ਜਿਹਾ ਟਾਈਮ, ਲੋਕ ਅੱਕੇ ਪਏ ਨੇ।
ਸੋ ਸ਼ੁਕਰੀਆ ਸਰਪੰਚ ਤੁਹਾਡਾ ਵੀ, ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ Akhar ਦੇ ਨਾਲ ਜੁੜੇ।